ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਸੱਤ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸੱਤ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੀ ਸਪੇਸ ਏਜੰਸੀ ਨੇ ਫਿਊਲ ਸੈੱਲ ਫਲਾਈਟ ਦਾ ਸਫਲ ਪ੍ਰੀਖਣ ਕੀਤਾ? ਹਾਂਜੀ, ਫਿਊਲ ਸੈੱਲ ਫਲਾਈਟ ਦਾ ਸਫਲ ਪ੍ਰੀਖਣ ਕੀਤਾ ਭਾਰਤ ਦੀ ਸਪੇਸ ਏਜੰਸੀ ਇਸਰੋ ਨੇ। Option number A is the right answer. ਇਹ ਜਿਹੜਾ ਪ੍ਰੀਖਣ ਆ, ਭਵਿੱਖ ਦੇ ਮਿਸ਼ਨਾਂ ਲਈ ਸਿਸਟਮ ਦੇ ਡਿਜ਼ਾਈਨ ਦੀ ਸਹੂਲਤ ਲਈ ਡਾਟਾ ਇਕੱਠਾ ਕਰਨ ਲਈ ਫਿਊਲ ਸੈੱਲ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ ਗਿਆ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ, ਕੀ ਟਾਰਗੇਟ ਹੈ ਇਸ ਦਾ? ਭਵਿੱਖ ਦੇ ਮਿਸ਼ਨਾਂ ਲਈ ਸਿਸਟਮ ਦੇ ਡਿਜ਼ਾਈਨ ਦੀ ਸਹੂਲਤ ਲਈ ਡਾਟਾ ਇਕੱਠਾ ਕਰਨਾ। ਹੁਣ ਇਸਰੋ ਭਾਰਤ ਦੀ ਸਪੇਸ ਏਜੰਸੀ ਨੇ ਲਾਂਚ ਕੀਤਾ ਵਾ। ਇਸਰੋ, ਇਸ ਦੀ ਫੁੱਲ ਫਾਰਮ ਆ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਤੇ ਇਸ ਦੀ ਸਥਾਪਨਾ ਉੱਨੀ ਸੌ ਉਣਸਠ ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਆ ਬੰਗਲੌਰ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ S Somnath. Next question, direct to cell Starlink satellite ਕਿਸ ਨੇ ਲਾਂਚ ਕੀਤਾ ਹੈ? ਹਾਂਜੀ, direct to cell Starlink satellite launch ਕੀਤਾ ਸਪੇਸ ਐਕਸ ਨੇ। Option number C is the right answer. Falcon nine rocket ਦੀ ਸਹਾਇਤਾ ਦੇ ਨਾਲ direct to cell Starlink satellite launch ਕੀਤਾ ਸਪੇਸ ਐਕਸ ਨੇ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਕਿਹੜਾ ਰਾਜ ਹਾਲ ਹੀ ਵਿੱਚ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਦੇਸ਼ ਦਾ ਪਹਿਲਾ ਰਾਜ ਬਣਿਆ? ਵੈਰੀ ਇੰਪੋਰਟੈਂਟ ਹੈ। ਹਾਂਜੀ, ਰੀਸੈਂਟਲੀ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਦੇਸ਼ ਦਾ ਪਹਿਲਾ ਰਾਜ ਬਣਿਆ ਪੰਜਾਬ। Option A is the right answer. ਹੁਣ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ, ਤਾਂ ਪਹਿਲਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਐਕਸੀਡੈਂਟ ਹੌਟਸਪੌਟ ਦਾ ਕੀ ਮਤਲਬ ਹੈ। ਇੱਥੇ ਦੇਖੋ, ਨੈਵੀਗੇਸ਼ਨ ਸਿਸਟਮ ਮੈਪ ਮੈਪਲਸ ਐਪ ਆ ਇੱਕ, ਇੱਥੇ ਪੰਜਾਬ ਦੇ ਸਾਰੇ ਸੱਤ ਸੌ ਚੁਰਾਸੀ ਦੁਰਘਟਨਾ ਸਪੋਟਸ ਆ, ਠੀਕ ਹੈ, ਤੇ ਜਿੰਨੇ ਵੀ ਹੈਗੇ ਆ ਇਹ, ਇਹਨਾਂ ਸਾਰਿਆਂ ਨੂੰ ਮੈਪ ਕਰ ਦਿੱਤਾ ਗਿਆ ਵਾ ਜਿੱਥੇ ਸਭ ਤੋਂ ਜ਼ਿਆਦਾ ਦੁਰਘਟਨਾਵਾਂ ਹੁੰਦੀਆਂ ਨੇ, ਤੇ ਇਸ ਕਰਕੇ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਪੰਜਾਬ ਪਹਿਲਾ ਰਾਜ ਬਣਿਆ ਭਾਰਤ ਦਾ। ਹੁਣ ਪੰਜਾਬ ਪਹਿਲਾ ਰਾਜ ਬਣਿਆ ਵਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ।
ਪਰ ਤੇਰਾਂ ਵਾਈਲਡ ਲਾਈਫ ਸੈਂਚੁਰੀਜ਼ ਆ, ਜਿਸ ਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਪੰਜਾਬ ਦੇ ਰਾਜ ਜਾਨਵਰ ਕਾਲੇ ਹਿਰਨ ਲਈ ਮਸ਼ਹੂਰ ਆ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ। ਤੇ ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਲੱਗਦੀ ਆ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦਾ ਰਾਜ ਜਾਨਵਰ ਕਾਲਾ ਹਿਰਨ ਆ, ਰਾਜ ਪੰਛੀ ਬਾਜ਼ ਆ ਤੇ ਰਾਜ ਦਰਖਤ ਟਾਹਲੀ ਆ, ਰਾਜ ਜਲ ਜੀਵ ਸਿੰਧ ਨਦੀ ਦੀ ਡੋਲਫਿਨ ਆ ਤੇ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਆ, ਰਾਜ ਨਾਚ ਭੰਗੜਾ ਵਾ। ਪੰਜਾਬ ਦੇ ਮੁੱਖ ਮੰਤਰੀ ਨੇ ਡੋਰ ਸਟੈਪ ਸਰਵਿਸ ਸਕੀਮ ਸ਼ੁਰੂ ਕੀਤੀ। ਪੰਜਾਬ ਦੇ ਮੁੱਖ ਮੰਤਰੀ ਸਰਟੀਫਿਕੇਟ ਆਫ ਐਕਸੀਲੈਂਸ ਨਾਲ ਸਨਮਾਨਿਤ ਕੀਤੇ ਗਏ। ਪੰਜਾਬ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਮਿਸ਼ਨ ਹੋਪ ਇਨੀਸ਼ੀਏਟਿਵ ਸ਼ੁਰੂ ਕੀਤਾ। ਪੰਜਾਬ ਦੇ ਨਵਾਂ ਪਿੰਡ ਸਰਦਾਰਾਂ ਨੂੰ ਸਰਵੋਤਮ ਸੈਰ ਸਪਾਟਾ ਪਿੰਡ ਦਾ ਪੁਰਸਕਾਰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੋ ਹਜ਼ਾਰ ਤੇਈ ਕੁਵੈਂਪੂ ਨੈਸ਼ਨਲ ਅਵਾਰਡ ਕਿਸ ਨੂੰ ਮਿਲਿਆ? ਕੁਵੈਂਪੂ ਨੈਸ਼ਨਲ ਅਵਾਰਡ ਦੋ ਹਜ਼ਾਰ ਤੇਈ ਇਹ ਮਿਲਿਆ ਵਾ ਸ਼ਿਸ਼ੇਂਦੂ ਮੁਖ ਮੁਖ ਉਪਾਧਿਆਇ ਨੂੰ। Option number C is the right answer. ਸੋ ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ ਵੀ ਸ਼ਿਰਸ਼ੰਦੂ ਮੁਖ ਉਪਾਧਿਆਇ। ਤੇ ਹੁਣ ਇੱਕ ਅਵਾਰਡ ਦੀ ਗੱਲ ਆ, ਵੀ ਆਰ ਕੰਬੋਜ ਨੂੰ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸਰੋ ਦੇ ਵੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਜੀ ਵੀਹ ਸੰਮੇਲਨ ਵਿੱਚ ਸ਼੍ਰੀ ਨਿਵਾਸ ਨਾਇਕ ਗਲੋਬਲ ਆਈਕਨ ਅਵਾਰਡ ਦਿੱਤਾ ਗਿਆ। ਜੀ ਵੀਹ ਸੰਮੇਲਨ ਦੇ ਵਿੱਚ ਨਾਇਕ ਗਲੋਬਲ ਆਈਕਨ ਅਵਾਰਡ ਮਿਲਿਆ ਵਾ ਸ਼੍ਰੀ ਨਿਵਾਸ ਨੂੰ। ਇਸਰੋ ਦੇ ਵੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਹ ਦੋਨੋਂ ਸਟੈਪ ਰਿਪੀਟ ਹੋ ਗਏ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੀ ਕੈਬਨਿਟ ਨੇ ਰਾਣੀ ਦੁਰਗਾਵਤੀ ਅੰਨਾ ਪ੍ਰੋਤਸਾਹਨ ਯੋਜਨਾ ਨੂੰ ਮਨਜ਼ੂਰੀ ਦਿੱਤੀ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਰਾਣੀ ਦੁਰਗਾਵਤੀ ਅੰਨਾ ਪ੍ਰੋਤਸਾਹਨ ਯੋਜਨਾ ਹੈ ਕੀ ਆ। ਦੇਖੋ, ਇਸ ਤਰ੍ਹਾਂ ਦੇ ਕਿਸਾਨ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਕਿਸਾਨਾਂ ਨੂੰ ਮੋਟੇ ਅਨਾਜ ਦੇ ਉਤਪਾਦਨ ਦੇ ਲਈ ਪ੍ਰੋਤਸਾਹਨ ਕਰਨ ਦੇ ਲਈ ਰਾਣੀ ਦੁਰਗਾਵਤੀ ਅੰਨਾ ਪ੍ਰੋਤਸਾਹਨ ਯੋਜਨਾ ਸ਼ੁਰੂ ਕੀਤੀ ਗਈ ਸੀ। ਇਸ ਦੇ ਵਿੱਚ ਕੀ ਆ ਕਿ ਮੋਟੇ ਅਨਾਜ ਦੇ ਵਿੱਚ ਦਸ ਕਿਲੋ ਦਸ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਮਗਰ ਸਬਸਿਡੀ ਦਿੱਤੀ ਜਾਵੇਗੀ, ਠੀਕ ਹੈ। ਤੇ ਲਾਗੂ ਕਰਨ ਮਨਜ਼ੂਰੀ ਮਿਲੀ ਹੈ ਇਸ ਯੋਜਨਾ ਨੂੰ ਮੱਧ ਪ੍ਰਦੇਸ਼ ਦੇ ਵਿੱਚ। Option A is the right answer. ਹੁਣ ਮੱਧ ਪ੍ਰਦੇਸ਼ ਦੀ ਗੱਲ ਹੋਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇੱਥੋਂ ਦੇ ਚੀਫ ਮਿਨਿਸਟਰ ਆ ਡਾਕਟਰ ਮੋਹਨ ਜਾਦਵ ਅਤੇ ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਆ ਅੰਡੇਮਾਨ ਨਿਕੋਬਾਰ, ਥਰਡ ਤੇ ਆ ਅਸਮ। ਮੱਧ ਪ੍ਰਦੇਸ਼ ਸਰਕਾਰ ਸਾਰੇ ਜ਼ਿਲ੍ਹਿਆਂ ਵਿੱਚ ਪੀਐਮ ਕਾਲਜ ਆਫ ਐਕਸੀਲੈਂਸ ਸਥਾਪਿਤ ਕਰੇਗੀ। ਮੱਧ ਪ੍ਰਦੇਸ਼ ਵਿੱਚ ਭਾਰਤ ਦੇ ਸਭ ਤੋਂ ਵੱਡੇ ਪੰਪ ਸਟੋਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਨੈਸ਼ਨਲ ਸਮਾਰਟ ਸਿਟੀ ਕਨਕਲੇਵ ਵਿੱਚ ਇੰਦੌਰ ਨੂੰ ਸਭ ਤੋਂ ਵਧੀਆ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤੀ ਕ੍ਰਿਕਟ ਬੋਰਡ ਨੇ ਉੜੀਸਾ ਦੇ ਕਿਸ ਕ੍ਰਿਕਟਰ ਤੇ ਦੋ ਸਾਲ ਦੀ ਪਾਬੰਦੀ ਲਗਾ ਦਿੱਤੀ? ਹਾਂਜੀ, B C C I ਨੇ ਉੜੀਸਾ ਦੇ ਕ੍ਰਿਕਟਰ ਸੁਮਿਤ ਸ਼ਰਮਾ ਤੇ ਦੋ ਸਾਲ ਦੀ ਪਾਬੰਦੀ ਲਗਾ ਦਿੱਤੀ। Option C is the right answer. ਦੇਖ ਸਕਦੇ ਹੋ ਤੁਸੀਂ, ਭਾਰਤੀ ਉੜੀਸਾ ਕ੍ਰਿਕਟਰ ਸੁਮਿਤ ਸ਼ਰਮਾ, ਤੇ ਇਹ ਆਪਣੇ ਜਨਮ ਸਰਟੀਫਿਕੇਟ ਆ ਜਿਹੜੇ ਮਤਲਬ ਅਲੱਗ-ਅਲੱਗ ਦੇ ਰਹੇ ਸੀ, ਜਿਨ੍ਹਾਂ ਤੇ ਇਹਨਾਂ ਦੀ ਜਨਮ ਡੇਟ ਵਿੱਚ ਹੇਰਾਫੇਰੀ ਪਾਈ ਗਈ, ਇਸ ਕਰਕੇ ਇਹਨਾਂ ਤੇ ਪਾਬੰਦੀ ਲਗਾਈ ਗਈ ਆ। ਹੁਣ ਇਹ ਉੜੀਸਾ ਦੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਕੀ ਆ? ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਨਵੀਨ ਪਟਨਾਇਕ ਅਤੇ ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ, ਸਿੰਪਲੀਪਾਲ ਨੈਸ਼ਨਲ ਪਾਰਕ, ਭੀਤਰਕਨਿਕਾ ਨੈਸ਼ਨਲ ਪਾਰਕ ਆ। ਚਿਲਕਾ ਸੈਂਕਚੁਰੀ ਆ। ਉੜੀਸਾ ਦੇ ਵਿੱਚ ਚਿਲਕਾ ਝੀਲ ਆ, ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸੀਕੁਲਿਆ ਬੀਚ ਆ, ਗੋਲਡਨ ਬੀਚ ਆ। ਉੜੀਸਾ ਦੀ ਮਨੀਸ਼ਾ ਪਾਡੀ ਭਾਰਤ ਦੀ ਪਹਿਲੀ ਮਹਿਲਾ ਸਹਾਇਕ ਡੀ ਕੈਂਪ ਬਣੀ। ਏਸ਼ੀਆ ਦੇ ਸਭ ਤੋਂ ਵੱਡੇ ਓਪਨ ਏਅਰ ਸਾਲਾਨਾ ਵਪਾਰ ਮੇਲੇ ਬਾਲੀ ਯਾਤਰਾ ਦਾ ਕਟਕ ਵਿੱਚ ਉਦਘਾਟਨ ਕੀਤਾ ਗਿਆ। ਉੜੀਸਾ ਦੇ ਕੇਂਦਰਪਾੜਾ ਰਸਬਲੀ ਨੂੰ ਜੀ I tag ਮਿਲਿਆ। ਉੜੀਸਾ ਵਿਧਾਨ ਸਭਾ ਨੇ ਭੂਮੀ ਗ੍ਰਹਿਣ ਬਿੱਲ ਪਾਸ ਕੀਤਾ। ਸਮਾਜਿਕ ਸੁਰੱਖਿਆ ਵਧਾਉਣ ਲਈ ਵਿਸ਼ਵ ਬੈਂਕ ਉੜੀਸਾ ਨੂੰ ਫੰਡ ਦੇਵੇਗਾ। ਉੜੀਸਾ ਦੇ ਰਿਆਗੜਾ ਸੌਲ ਨੂੰ ਜੀ I tag ਮਿਲਿਆ। ਮੁੱਖ ਮੰਤਰੀ ਸੰਪੂਰਨ ਪੁਸ਼ਟੀ ਯੋਜਨਾ ਉੜੀਸਾ ਵਿੱਚ ਸ਼ੁਰੂ ਹੋਈ। ਨੈਕਸਟ ਕੁਐਸਚਨ, ਕਿਸ ਰਾਜ ਨੇ ਹਾਲ ਹੀ ਵਿੱਚ ਪੋਇਲਾ ਵਿਸਾਖ ਨੂੰ ਆਪਣਾ ਰਾਜ ਦਿਵਸ ਘੋਸ਼ਿਤ ਕੀਤਾ ਹੈ? ਪੋਇਲਾ ਵਿਸਾਖ, ਵਿਸਾਖ ਦੇ ਮਹੀਨੇ ਜਿਹੜਾ ਪਹਿਲਾ ਦਿਨ ਹੁੰਦਾ ਉਹਨੂੰ ਪੋਇਲਾ ਵਿਸਾਖ ਬੋਲ ਦਿੰਦੇ ਆ, ਤੇ ਇਹ ਦਿਨ ਆ ਜਿਹੜਾ ਚੌਦਾਂ ਪੰਦਰਾਂ ਅਪ੍ਰੈਲ ਨੂੰ ਹੁੰਦਾ ਵਾ ਪੋਇਲਾ ਵਿਸਾਖ, ਤੇ ਪੱਛਮੀ ਬੰਗਾਲ ਨੇ ਇਸ ਨੂੰ ਆਪਣਾ ਰਾਜ ਦਿਵਸ ਘੋਸ਼ਿਤ ਕੀਤਾ। Option number B is the right answer. ਤੇ ਇਸ ਦੇ ਨਾਲ ਪੱਛਮੀ ਬੰਗਾਲ ਨੇ ਆਪਣਾ ਇੱਕ ਰਾਸ਼ਟਰੀ ਗੀਤ ਵੀ ਘੋਸ਼ਿਤ ਕੀਤਾ ਵਾ, ਜਿਸ ਦਾ ਨਾਮ ਆ ਬੰਗਾਲੀ ਮਿੱਟੀ ਬੰਗਾਲੀ ਜਲ, ਤੇ ਇਹ ਗੀਤ ਨੂੰ ਰਵਿੰਦਰਨਾਥ ਟੈਗੋਰ ਨੇ ਲਿਖਿਆ ਵਾ। ਰਵਿੰਦਰਨਾਥ ਟੈਗੋਰ ਦੀ ਇਹ ਕਵਿਤਾ ਵਾ ਜਿਸ ਨੂੰ ਰਾਸ਼ਟਰੀ ਗੀਤ ਘੋਸ਼ਿਤ ਕੀਤਾ ਗਿਆ। ਠੀਕ ਹੈ, ਹੁਣ ਪੱਛਮੀ ਬੰਗਾਲ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਆ ਕੋਲਕਾਤਾ, ਚੀਫ ਮਿਨਿਸਟਰ ਆ ਮਮਤਾ ਬੈਨਰਜੀ, ਗਵਰਨਰ ਆ ਡਾਕਟਰ ਸੀ ਵੀ ਆਨੰਦ ਬੋਸ। ਪੱਛਮੀ ਬੰਗਾਲ ਦੇ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਓਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ, ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬੁਕਸਾ ਟਾਈਗਰ ਰਿਜ਼ਰਵ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਪੱਛਮੀ ਬੰਗਾਲ ਦੇ ਸੁੰਦਰਬਨ ਸ਼ਹਿਦ ਨੂੰ ਜੀਆਈ ਟੈਗ ਮਿਲਿਆ। ਇਸ ਤੋਂ ਇਲਾਵਾ ਜਲਪਾਈਗੁੜੀ ਜ਼ਿਲ੍ਹੇ ਦੇ ਕਾਲਾ ਨੂਨੀਆ ਚਾਵਲ ਅਤੇ ਕਦਿਆੜ ਸਾੜੀਆਂ ਨੂੰ ਜੀਆਈ ਟੈਗ ਮਿਲਿਆ। ਗਿਆਰ੍ਹਵਾਂ ਬੰਗਲਾਦੇਸ਼ ਪੁਸਤਕ ਮੇਲਾ ਕੋਲਕਾਤਾ ਵਿੱਚ ਆਯੋਜਿਤ ਕੀਤਾ ਗਿਆ। ਸੌਰਵ ਗਾਂਗੁਲੀ ਪੱਛਮੀ ਬੰਗਾਲ ਦੇ ਬ੍ਰਾਂਡ ਐਂਬੈਸਡਰ ਬਣੇ। ਸ਼ਾਂਤੀ ਨਿਕੇਤਨ ਯੂਨੈਸਕੋ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਿਲ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਸ਼ਟਰੀ ਪੰਛੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਰਾਸ਼ਟਰੀ ਪੰਛੀ ਦਿਵਸ ਪੰਛੀਆਂ ਦੇ ਪ੍ਰਤੀ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ ਪੰਜ ਜਨਵਰੀ ਨੂੰ ਮਨਾਇਆ ਜਾਂਦਾ। Option B is the right answer. ਹੁਣ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਜਨਵਰੀ ਨੂੰ D R D O ਦਾ ਛਿਆਹਠਵਾਂ ਸਥਾਪਨਾ ਦਿਵਸ ਮਨਾਇਆ ਗਿਆ। ਤਿੰਨ ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। ਚਾਰ ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਵਾਂਚੋ ਕਰਾਫਟ ਨੂੰ ਜੀਆਈ ਟੈਗ ਮਿਲਿਆ? ਵਾਂਚੋ ਕਰਾਫਟ ਇਹ ਅਰੁਣਾਚਲ ਪ੍ਰਦੇਸ਼ ਦਾ ਵਾ ਤੇ ਇਹ ਲੱਕੜ ਦਾ ਇੱਕ ਕਰਾਫਟ ਆ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਅਰੁਣਾਚਲ ਪ੍ਰਦੇਸ਼। ਅਰੁਣਾਚਲ ਪ੍ਰਦੇਸ਼ ਦੇ ਅਦਰਕ ਨੂੰ ਵੀ ਜੀਆਈ ਟੈਗ ਮਿਲਿਆ, ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਜੀਆਈ ਟੈਗ ਦੀ ਗੱਲ ਆ ਤਾਂ ਆਪਾਂ ਪੱਛਮੀ ਬੰਗਾਲ ਦੇ ਵਿੱਚ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਅੱਗੇ ਉੜੀਸਾ ਦੇ ਕੇਂਦਰਪਾੜਾ ਰਸਬਲੀ ਨੂੰ ਵੀ ਜੀਆਈ ਟੈਗ ਮਿਲਿਆ। ਅਰੁਣਾਚਲ ਪ੍ਰਦੇਸ਼ ਦੇ ਜਾਕ ਚੁਰਪੀ, ਖਮਤੀ ਚੌਲ ਅਤੇ ਤੰਗਸਾ ਟੈਕਸਟਾਈਲ ਨੂੰ ਜੀਆਈ ਟੈਗ ਮਿਲਿਆ। ਜੰਮੂ ਕਸ਼ਮੀਰ ਦੀ ਮਸ਼ਹੂਰ ਪਸ਼ਮੀਨਾ ਕਰਾਫਟ ਨੂੰ ਜੀਆਈ ਟੈਗ ਮਿਲਿਆ। ਤਮਿਲਨਾਡੂ ਦੇ ਸਲੈਮ ਸਾਗੋ ਨੂੰ ਵੀ ਜੀਆਈ ਟੈਗ ਮਿਲਿਆ। ਨੈਕਸਟ ਕੁਐਸਚਨ, ਦਸ ਦਸਵੀਂ ਸਦੀ ਦਾ ਕੰਦੰਬਾ ਸ਼ਿਲਾਲੇਖ ਹਾਲ ਹੀ ਵਿੱਚ ਕਿੱਥੇ ਮਿਲਿਆ? ਹਾਂਜੀ, ਗੋਆ ਦੇ ਵਿੱਚ ਇੱਕ ਮਹਾਦੇਵ ਮੰਦਿਰ ਆ ਤੇ ਉੱਥੇ ਇਹ ਕੰਦੰਬਾ ਸ਼ਿਲਾਲੇਖ ਮਿਲੇ ਆ, ਜਿਹੜੇ ਕਿ ਦਸਵੀਂ ਸਦੀ ਦੇ ਆ, ਦਸਵੀਂ ਸ਼ਤਾਬਦੀ ਦੇ ਆ, ਠੀਕ ਹੈ, ਇਹ ਵੀ ਬੋਲ ਸਕਦੇ ਆ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਗੋਆ। ਹੁਣ ਗੋਆ ਦੇ ਵਿੱਚ ਮਿਲੇ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ। ਗੋਆ ਦੀ ਕੈਪੀਟਲ ਆ ਪਣਜੀ, ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ, ਗਵਰਨਰ ਆ ਪੀ ਐਸ ਸ੍ਰੀਧਰਨ ਪਿੱਲੇ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, doctor Salim Ali wild life sanctuary ਆ। ਪਰ ਜੇਕਰ ਡਾਕਟਰ ਸਲੀਮ ਅਲੀ ਤੁਹਾਨੂੰ ਨੈਸ਼ਨਲ ਪਾਰਕ ਪੁੱਛ ਲਿਆ ਜਾਵੇ ਤਾਂ ਜੰਮੂ ਕਸ਼ਮੀਰ 'ਚ ਆ, ਵਾਈਲਡ ਲਾਈਫ ਸੈਂਚੁਰੀ ਗੋਆ ਦੇ ਵਿੱਚ ਆ। ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ ਤੀਹ ਮਈ ਨੂੰ ਮਨਾਇਆ ਜਾਂਦਾ। ਗੋਆ ਮੁਕਤੀ ਦਿਵਸ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ ਤੇ ਗੋਆ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਹੜਾ ਕਿ ਸਭ ਤੋਂ ਐਂਡ ਤੇ ਆਜ਼ਾਦ ਹੋਇਆ ਸੀ ਤੇ ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਛੋਟਾ ਰਾਜ ਆ। ਗੋਆ ਦੇ ਕਾਜੂ ਨੂੰ ਜੀਆਈ ਟੈਗ ਮਿਲਿਆ। ਗੋਆ ਦੇ ਮੁੱਖ ਮੰਤਰੀ ਨੇ ਸਵੈਮ ਪੂਰਨਾ ਈ ਮਾਰਕੀਟ ਦੀ ਸ਼ੁਰੂਆਤ ਕੀਤੀ। ਭਾਰਤ ਦਾ ਪਹਿਲਾ ਲਾਈਟ ਹਾਊਸ ਤਿਉਹਾਰ ਗੋਆ ਵਿੱਚ ਸ਼ੁਰੂ ਹੋਇਆ। ਗੋਆ ਸਰਕਾਰ ਨੇ ਆਪਣੇ ਸਰਕਾਰੀ ਹਸਪਤਾਲਾਂ ਵਿੱਚ ਆਈਵੀਐਫ ਇਲਾਜ ਮੁਫਤ ਕੀਤਾ। ਗੋਆ ਦੇ ਮੁੱਖ ਮੰਤਰੀ ਨੇ ਮੇਏਮ ਪਿੰਡ ਦੇ ਜੈਵ ਵਿਭਿੰਨਤਾ ਐਟਲਸ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਵਿੱਚ ਚੰਦੂਬੀ ਤਿਉਹਾਰ ਮਨਾਇਆ ਗਿਆ?
ਹਾਂਜੀ, ਚੰਦੂਬੀ ਤਿਉਹਾਰ ਇਹ ਮਨਾਇਆ ਗਿਆ ਵਾ ਜੀ ਰੀਸੈਂਟਲੀ ਅਸਮ ਵਿੱਚ। Option A is the right answer. Assam ਦੀ ਇੱਕ ਝੀਲ ਆ ਜਿਸ ਦਾ ਨਾਮ ਆ ਚੰਦੂਬੀ। ਇਹ ਅਸਮ ਦੇ ਗੁਹਾਟੀ ਤੋਂ ਚੌਂਹਠ ਕਿਲੋਮੀਟਰ ਦੀ ਦੂਰ ਤੇ ਆ ਚੰਦੂਬੀ ਝੀਲ, ਤੇ ਇਸ ਦੇ ਕਿਨਾਰੇ ਇਹ ਚੰਦੂਬੀ ਤਿਉਹਾਰ ਮਨਾਇਆ ਗਿਆ। ਇਹ ਇੱਕ ਜਨਵਰੀ ਤੋਂ ਲੈ ਕੇ ਪੰਜ ਜਨਵਰੀ ਤੱਕ ਮਨਾਇਆ ਗਿਆ ਵਾ, ਠੀਕ ਹੈ। ਹੁਣ ਇਹ ਅਸਮ ਦੇ ਵਿੱਚ ਮਨਾਇਆ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦੇਸ਼ਪੁਰ। ਚੀਫ ਮਿਨਿਸਟਰ ਕੌਣ ਨੇ ਅਸਮ ਦੇ? ਹਿਮੰਤਾ ਵਿਸ਼ਵਾ ਸ਼ਰਮਾ ਅਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਅਸਮ ਪੂਰੇ ਇੰਡੀਆ ਦੇ ਵਿੱਚ ਤੀਸਰੇ ਨੰਬਰ ਤੇ ਆ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ, ਉਰੰਗ ਨੈਸ਼ਨਲ ਪਾਰਕ, ਦਿਹਿੰਗ ਪਟਕਾਈ ਨੈਸ਼ਨਲ ਪਾਰਕ, ਨਾਮੇਰੀ ਨੈਸ਼ਨਲ ਪਾਰਕ, ਮਾਨਸ ਨੈਸ਼ਨਲ ਪਾਰਕ, ਡਿਬਰੂ ਸੈਖੋਵਾ ਨੈਸ਼ਨਲ ਪਾਰਕ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਇਹ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਸਭ ਤੋਂ ਵੱਧ ਚਾਹ ਅਸਮ ਦੇ ਵਿੱਚ ਪੈਦਾ ਹੁੰਦੀ ਆ। ਤੇ ਉਲਫਾ ਧੜੇ ਅਤੇ ਅਸਮ ਸਰਕਾਰ ਵਿਚਕਾਰ ਇੱਕ ਤਿਕੋਣੀ ਸਮਝੌਤਾ ਹੋਇਆ। ਅੱਠਵਾਂ ਬ੍ਰਹਮਪੁੱਤਰ ਵੈਲੀ ਫਿਲਮ ਫੈਸਟੀਵਲ ਗੁਹਾਟੀ ਵਿੱਚ ਆਯੋਜਿਤ ਕੀਤਾ ਗਿਆ। ਅਸਮ ਦੇ ਮੁੱਖ ਮੰਤਰੀ ਨੇ ਅੰਮ੍ਰਿਤ ਸੰਚਾਰ ਅੰਦੋਲਨ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ ਤੇ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਅਸਮ ਦੇ ਮੁੱਖ ਮੰਤਰੀ ਨੂੰ ਸਿੰਗਾਪੁਰ ਦੀ ਸਿਖਰ ਫੈਲੋਸ਼ਿਪ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਐਡੀਡਾਸ ਆਪਣੀ ਜੀ ਸੀ ਸੀ ਦੀ ਸਥਾਪਨਾ ਕਿਸ ਰਾਜ ਵਿੱਚ ਕਰੇਗਾ? ਹਾਂਜੀ, ਐਡੀਡਾਸ ਇਹ ਪਹਿਲੀ ਵਾਰ ਹੋ ਰਿਹਾ ਜਦੋਂ ਚਾਈਨਾ ਤੋਂ ਬਾਹਰ ਪਹਿਲੀ ਵਾਰ ਤਮਿਲਨਾਡੂ ਦੇ ਵਿੱਚ ਐਡੀਡਾਸ ਆਪਣੀ ਜੀ ਸੀ ਸੀ ਯਾਨੀ ਕਿ ਗਲੋਬਲ ਕਪੈਸਿਟੀ ਸੈਂਟਰ ਸਥਾਪਿਤ ਕਰੇਗਾ। Option number B is the right answer, Tamil Nadu. ਹੁਣ ਤਮਿਲਨਾਡੂ ਦੇ ਵਿੱਚ ਸਥਾਪਿਤ ਕੀਤਾ ਜਾਣਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ ਚੇਨਈ, ਚੀਫ ਮਿਨਿਸਟਰ ਐਮ ਕੇ ਸਟਾਲਿਨ, ਗਵਰਨਰ ਆ ਆਰ ਐਨ ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਤਮਿਲਨਾਡੂ ਦੇ ਵਿੱਚ ਚੈਂਬਰ ਮਵਕਮ ਝੀਲ ਆ, ਉਲਟੀ ਝੀਲ ਆ, ਕਾਲੀਬੈਲੀ ਝੀਲ ਆ, ਪੋਲਿਕਟ ਝੀਲ ਆ, ਕੋਲਾਵਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ। ਭਾਰਤ ਦਾ ਪਹਿਲਾ ਤਿਲਪੀਆ ਪਾਰਵੋ ਵਾਇਰਸ ਤਮਿਲਨਾਡੂ ਵਿੱਚ ਪਾਇਆ ਗਿਆ। Street Child Cricket World Cup Chennai ਵਿੱਚ ਹੋਵੇਗਾ। ਤਮਿਲਨਾਡੂ ਦੇ ਸਲੇਮ ਸਾਗੋ ਨੂੰ ਜੀ I tag ਮਿਲਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਸਕੂਲਾਂ ਲਈ ਵਿਸਤ੍ਰਿਤ ਨਾਸ਼ਤਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਸਰਕਾਰ ਨੇ India Centre for Advance Manufacturing ਦੀ ਸਥਾਪਨਾ ਕੀਤੀ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਦੱਖਣ ਪੂਰਬੀ ਏਸ਼ੀਆ ਦੇ ਸਭ ਤੋਂ ਵੱਡੇ ਡੀਸੈਲੀਨੇਸ਼ਨ ਪਲਾਂਟ ਦਾ ਨੀਂਹ ਪੱਥਰ ਰੱਖਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ A I R I A, ਇਸ ਦੀ ਫੁੱਲ ਫਾਰਮ ਤੁਸੀਂ ਯਾਦ ਰੱਖਣਾ, ਇੰਪੋਰਟੈਂਟ ਹੈ ਇਸ ਦੀ ਫੁੱਲ ਫਾਰਮ। ਇਸ ਦੀ full form All India Rubber Industries Association, ਤੇ ਇਸ ਦੇ ਨਵੇਂ ਪ੍ਰਧਾਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ A I R I A ਦੇ ਨਵੇਂ ਪ੍ਰਧਾਨ ਬਣੇ ਆ ਸ਼ਸ਼ੀ ਸਿੰਘ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਅਰਵਿੰਦ ਪਨਗੜੀਆ ਨੂੰ ਸੋਲ੍ਹਵੇਂ ਵਿੱਤ ਕਮਿਸ਼ਨ ਦਾ ਚੇਅਰਮੈਨ ਬਣਾਇਆ ਗਿਆ। ਸੰਜੀਵ ਖੰਨਾ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੇ ਕਾਰਜਕਾਰੀ ਚੇਅਰਮੈਨ ਚੁਣੇ ਗਏ। ਸੰਜੇ ਜਸ ਜਸਜੀਤ ਸਿੰਘ ਨੇ ਪੱਛਮੀ ਜਲ ਸੈਨਾ ਕਮਾਂਡ ਦਾ ਅਹੁਦਾ ਸੰਭਾਲਿਆ। ਦਿਨੇਸ਼ ਕੇ ਤ੍ਰਿਪਾਠੀ ਭਾਰਤੀ ਜਲ ਸੈਨਾ ਦੇ ਉਪ ਮੁਖੀ ਵਜੋਂ ਚੁਣੇ ਗਏ। ਵੀ ਸ਼੍ਰੀਨਿਵਾਸ ਨੇ ਦੱਖਣੀ ਜਲ ਸੈਨਾ ਕਮਾਂਡ ਦੇ ਤੀਹਵੇਂ ਫਲੈਗ ਅਫਸਰ ਵਜੋਂ ਅਹੁਦਾ ਸੰਭਾਲਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ, ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.